ਸ਼ਾਮਲ ਸੀ। ਤਾਂ ਉਹਨਾਂ ਦਾ ਕਹਿਣਾ ਕਿ ਉਹ ਇਹ ਵਿਦੇਸ਼ ਦੇ ਵਿੱਚ ਸੀ, ਇਸ ਕਰਕੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਸਕੀ। ਪੁਲਿਸ ਵੱਲੋਂ ਚਲਾਨ ਜਿਹੜਾ ਉਹ
ਤਾਂ DGP ਪੰਜਾਬ ਨੇ ਇਸ ਮਾਮਲੇ ਦਾ ਨੋਟਿਸ ਲਿਆ ਹੈ। ਗੋਲੀਆਂ ਚਲਾਉਣ ਵਾਲੇ ਮੁਲਜ਼ਮਾਂ ਨੂੰ ਜਲਦ ਕਾਬੂ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਮਾਮਲੇ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। DGP ਗੌਰਵ ਯਾਦਵ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਦੱਸ ਦਈਏ ਕਿ ਮਾਮਲੇ ਦਾ ਨੋਟਿਸ ਲਿਆ ਗਿਆ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਢੰਗ ਦੇ ਨਾਲ ਜਿਹੜੇ ਮੁਲਜ਼ਮ ਨੇ, ਤਿੰਨ ਮੁਲਜ਼ਮ ਜਿਨ੍ਹਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਅੰਮ੍ਰਿਤਸਰ ਦੇ ਵਿੱਚ NRI ਦੇ ਘਰ ਵੜ ਕੇ ਉਸ ਤੇ ਗੋਲੀਆਂ ਚਲਾਈਆਂ ਗਈਆਂ ਨੇ ਤੇ ਹੁਣ ਇਸ ਮਾਮਲੇ ਦੇ ਵਿੱਚ DGP ਪੰਜਾਬ ਗੌਰਵ ਯਾਦਵ ਦੇ ਵੱਲੋਂ ਨੋਟਿਸ ਲਿਆ ਗਿਆ ਹੈ। ਇਸ ਦੇ ਨਾਲ ਹੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਪੂਰੀ ਪੁਲਿਸ ਫੋਰਸ। ਜਿਹੜੇ ਕਮਿਸ਼ਨਰ ਆਫ ਪੁਲਿਸ ਨੇ ਅੰਮ੍ਰਿਤਸਰ ਦੇ ਰਣਜੀਤ ਸਿੰਘ ਢਿੱਲੋਂ, ਉਹ ਵੀ ਘਟਨਾ ਵਾਲੇ ਸਥਾਨ ਤੇ ਪਹੁੰਚੇ ਨੇ ਜਿਸ ਥਾਂ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ DGP ਗੌਰਵ ਯਾਦਵ ਦੇ ਵੱਲੋਂ ਮੁਲਜ਼ਮਾਂ ਨੂੰ ਜਲਦ ਕਾਬੂ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਮਾਮਲੇ 'ਚ ਸਖਤੀ ਨਾਲ ਨਿਪਟਿਆ ਜਾਵੇਗਾ। ਇਸ ਦੇ ਨਾਲ ਹੀ ਸ਼ਾਮ ਨੂੰ ਅੰਮ੍ਰਿਤਸਰ ਪਹੁੰਚਣਗੇ ਸਪੈਸ਼ਲ DGP। ਤਾਂ ਦੱਸ ਦਈਏ ਕਿ NRI Sukhchain Singh ਦੇ ਗੋਲੀਆਂ ਮਾਰੀਆਂ ਗਈਆਂ ਨੇ, ਦੋ ਗੋਲੀਆਂ ਉਹਨਾਂ ਤੇ ਲੱਗੀਆਂ ਨੇ, ਜਿਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਇਲਾਜ ਅਧੀਨ ਨੇ। ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਜਿਹੜੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਦੱਸ ਰਹੇ ਸੀ ਕਿ ਗੋਲੀ ਜਿਹੜੀ ਹੈ ਉਹ ਕੰਨ ਰਾਹੀਂ ਹੁੰਦੀ ਹੋਈ ਜਬਾੜੇ ਦੇ ਵਿੱਚ ਲੱਗੀ ਹੈ, ਸਿਰ ਤੋਂ ਬਚਾ ਰਿਹਾ ਹੈ ਤੇ ਉਹਨਾਂ ਦਾ ਆਪਰੇਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ, ਇਲਾਜ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਜਿਹੜੀ ਸੁਖਚੈਨ ਸਿੰਘ ਦੀ ਮਾਤਾ ਹੈ, ਉਹਨਾਂ ਦੇ ਬਿਆਨਾਂ ਦੇ ਉੱਤੇ FIR ਦਰਜ ਕਰ ਲਈ ਗਈ ਹੈ ਤਿੰਨਾਂ ਮੁਲਜ਼ਮਾਂ ਦੇ ਖਿਲਾਫ। ਇਸ ਦੇ ਨਾਲ ਹੀ ਜਿਨ੍ਹਾਂ ਦੇ ਵੱਲੋਂ ਸ਼ੱਕ ਜਤਾਇਆ ਗਿਆ ਹੈ ਪਹਿਲੀ ਪਤਨੀ ਦੇ ਪਰਿਵਾਰ ਦੇ ਉੱਤੇ, ਕਿਉਂਕਿ ਸੁਖਚੈਨ ਸਿੰਘ ਦੀ ਪਹਿਲੀ ਪਤਨੀ ਦੇ ਵੱਲੋਂ ਸੁਸਾਈਡ ਕੀਤੀ ਗਈ ਸੀ, ਜਿਸ ਦੇ ਵਿੱਚ 4 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਇਸ ਦੇ ਨਾਲ ਹੀ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਦੇ ਵੱਲੋਂ ਕੀ ਕੁਝ ਆਖਿਆ ਗਿਆ, ਤੁਹਾਨੂੰ ਸੁਣਾਉਂਦੇ ਹਾਂ।
ਸਿੰਘ ਇੱਕ ਇੱਥੋਂ ਦਾ ਵਸਨੀਕ ਹੈਗਾ, ਇਹ ਅਮਰੀਕਾ ਰਹਿੰਦਾ ਗਾ। ਇਹ ਇੱਥੇ ਆਇਆ ਵਾ ਸੀਗਾ। ਇਹਨੂੰ ਸਵੇਰੇ ਕੋਈ ਦੋ ਬੰਦੇ, ਤਿੰਨ ਬੰਦੇ ਬੇਸਿਕਲੀ ਆਏ ਸੀ, ਦੋ ਬੰਦੇ ਅੰਦਰ ਆਏ। ਉਹਨਾਂ ਨੇ ਆ ਕੇ ਇਹਦੇ ਨਾਲ ਇਹਦੇ ਪਿਸਤੌਲ ਇਹਦੇ ਲਾ ਕੇ, ਕੰਨ ਤੇ ਲਾ ਕੇ ਇਹਨੂੰ ਅੰਦਰ ਲੈ ਕੇ ਗਏ ਨੇ ਤੇ ਜਿਉਂ ਹੀ ਇਹਨੇ ਉਹ ਰਿਐਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਇਹਦੇ ਗੋਲੀ ਮਾਰੀ ਆ, ਜਿਹੜੀ ਇਹਦੇ ਕੰਨ 'ਚ ਲੱਗ ਕੇ ਜਬਾੜੇ 'ਚ ਲੱਗੀ ਆ ਤੇ ਦੂਸਰੀ ਗੋਲੀ ਬਾਂਹ 'ਚ ਲੱਗੀ ਆ। ਤੇ ਅਸੀਂ ਜਿਹੜੀਆਂ CCTV footage ਦੇ ਆਧਾਰ ਤੇ ਤੇ ਹੋਰ ਟੈਕਨੀਕਲ ਇਨਪੁਟਸ ਦੇ ਆਧਾਰ ਤੇ ਪ੍ਰੋਫੈਸ਼ਨਲ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਹਨਾਂ ਦੀ ਮਾਤਾ ਦੇ ਬਿਆਨਾਂ ਤੇ FIR ਦਰਜ ਹੋ ਗਈ ਆ। FIR ਦੇ ਵਿੱਚ ਜਿਹੜਾ ਇਹਨਾਂ ਨੇ ਜ਼ਿਆਦਾ ਕਲੇਮ ਕੀਤਾਗਾ, ਇਹਦੀ ਵਾਈਫ ਨੇ ਪਹਿਲਾਂ ਸੁਸਾਈਡ ਕਰ ਲਿਆ ਸੀ। ਉਹ ਸੁਸਾਈਡ ਦਾ ਇਹ ਜਿਹੜਾ ਜ਼ਖਮੀ ਹੋਇਆ ਇਹਦੇ ਤੇ ਇਹਦੇ ਭਰਾ ਤੇ, ਪਲੱਸ ਇਹਦੀ ਮਾਤਾ ਤੇ, ਪਲੱਸ ਇਹਦੀ ਸਿਸਟਰ ਤੇ, ਇਹ ਚਾਰਾਂ ਬੰਦਿਆਂ ਤੇ ਇੱਕ FIR ਦਰਜ ਹੋਈ ਸੀ ਉਸ ਵੱਲੋਂ। ਉਹ ਕਿਉਂਕਿ ਉਹ ਤਿੰਨੇ ਬੰਦੇ ਬਾਹਰ ਸੀ, ਉਹ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਦਾ ਕੋਈ ਰੋਲ ਨਹੀਂ ਹੋਣਾ ਪਾਇਆ ਗਿਆ ਸੀ। ਸਿਰਫ ਮਾਤਾ ਦਾ ਜਿਹੜਾ ਚਲਾਨ ਦਿੱਤਾ ਗਿਆ ਸੀ, ਉਹ ਦਸੰਬਰ 22 ਚ ਇਹਦੀ ਪਹਿਲੀ ਵਾਈਫ ਦੀ ਡੈਥ ਹੋਈ ਸੀ।
ਫॉर that reasons ਇਹ ਸਸਪੈਕਟ ਕਰਦੇ ਆ ਵੀ ਸਾਨੂੰ ਉਹਨਾਂ ਤੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ ਤੇ ਇਹ ਉਹਨਾਂ ਤੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਇਹ ਕਹਿੰਦੇ ਸਾਡੇ ਹਿਸਾਬ ਨਾਲ ਉਹਨਾਂ ਨੇ ਕੀਤਾ। ਅਸੀਂ ਇਨਵੈਸਟੀਗੇਸ਼ਨ ਨੂੰ ਓਪਨ ਮਾਈਂਡ ਨਾਲ ਸਾਰੇ ਪੱਖਾਂ ਨੂੰ ਦੇਖ ਕੇ ਵੀ ਆਰ ਇਨਵੈਸਟੀਗੇਟਿੰਗ। ਸਾਡੀਆਂ ਪ੍ਰੋਫੈਸ਼ਨਲ ਟੀਮਸ ਸਾਰੇ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਇਹਨੂੰ ਛੇਤੀ ਟ੍ਰੇਸ ਕਰ। ਵਿਹੜੇ 'ਚ ਆ ਕੇ ਗੱਡੀ ਗੁੱਡੀ ਪੁੱਛਣ ਦੇ ਬਹਾਨੇ ਆ ਕੇ ਉਹਨਾਂ ਨੇ ਮੁੜ ਕੇ ਹੌਲੀ ਹੌਲੀ ਅੰਦਰ ਲੈ ਗਿਆ ਤੇ ਇੱਥੇ ਉਹਨਾਂ ਨੇ ਗੋਲੀ ਉਹਦੇ ਚਲਾ।
ਹੋਈ ਸਰ cctv ਸਾਫ਼ ਤੌਰ ਤੇ
ਉਹਨਾਂ ਦੇ ਚਿਹਰੇ ਆ ਜਿਹੜੇ ਫੇਸ ਆ ਬਹੁਤ ਕਲੀਅਰ ਆ। ਅਸੀਂ ਆਲ ਇਨਪੁਟਸ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਅਸੀਂ ਇਹਨੂੰ ਛੇਤੀ ਟ੍ਰੇਸ ਕਰ ਲਾਂਗੇ।
ਰਣਜੀਤ ਸਿੰਘ ਢਿੱਲੋਂ ਦੇ ਵੱਲੋਂ ਸਾਰੀ ਜਾਣਕਾਰੀ ਦੇ ਦਿੱਤੀ ਗਈ ਹੈ। FIR ਦਰਜ ਕਰ ਲਈ ਗਈ ਹੈ ਤਿੰਨ ਮੁਲਜ਼ਮਾਂ ਦੇ ਖਿਲਾਫ। ਦੋ ਹਮਲਾਵਰ ਐਂਟਰ ਕਰਦੇ ਨੇ, ਇੱਕ ਜਿਹੜਾ ਹਮਲਾਵਰ ਹੈ ਉਹ ਪਿੱਛੇ ਖੜਾ ਰਹਿੰਦਾ ਹੈ। ਤਾਂ ਤਿੰਨ ਲੋਕਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਪੁਲਿਸ ਦਾ ਦਾਅਵਾ ਹੈ ਕਿ ਜਲਦੀ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਕਿਉਂਕਿ ਇਹਨਾਂ ਦੇ ਮੂੰਹ ਜਿਹੜੇ ਨੇ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ, ਚਿਹਰੇ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ ਤੇ ਫੋਟੋਜ਼ ਇਹਨਾਂ ਦੀਆਂ ਸਰਕੂਲੇਟ ਕਰ ਦਿੱਤੀਆਂ ਗਈਆਂ ਨੇ। ਜਲਦੀ ਹੀ ਇਹਨਾਂ ਨੂੰ ਟਰੇਸ ਕਰਕੇ ਗ੍ਰਿਫਤਾਰ ਕਰ ਲਿਆ ਜਾਵੇਗਾ। ਹਾਲਾਂਕਿ ਪਰਿਵਾਰ ਦੇ ਵੱਲੋਂ ਪਹਿਲੀ ਪਤਨੀ ਦੇ ਪਰਿਵਾਰ ਤੇ ਸ਼ੱਕ ਜਤਾਇਆ ਗਿਆ। ਜਿਵੇਂ ਅਸੀਂ ਜਾਣਕਾਰੀ ਦੇ ਰਹੇ ਸੀ ਕਿ 4 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਦਰਅਸਲ 2022 ਦਸੰਬਰ ਦੇ ਵਿੱਚ ਸੁਖਚੈਨ ਸਿੰਘ ਦੀ ਪਹਿਲੀ ਪਤਨੀ ਦੇ ਵੱਲੋਂ ਸੁਸਾਈਡ ਕਰ ਲਿਆ ਗਿਆ ਸੀ ਅਤੇ ਇਸ ਮਾਮਲੇ ਦੇ ਵਿੱਚ ਸੁਖਚੈਨ ਸਿੰਘ, ਉਸ ਦੇ ਨਾਲ ਸੁਖਚੈਨ ਸਿੰਘ ਦਾ ਭਰਾ, ਸੁਖਚੈਨ ਸਿੰਘ ਦੀ ਸਿਸਟਰ ਅਤੇ ਉਹਨਾਂ ਦੀ ਮਾਤਾ ਨੂੰ ਨਾਮਜ਼ਦ ਕੀਤਾ ਗਿਆ ਸੀ। ਪਰ ਕਿਉਂਕਿ ਸੁਖਚੈਨ ਸਿੰਘ ਤੇ ਹੋਰਾਂ ਦਾ ਕੋਈ ਰੋਲ ਇਸ ਦੇ ਵਿੱਚ ਨਹੀਂ ਪਾਇਆ ਗਿਆ ਸੀ ਤੇ ਸਿਰਫ ਸੁਖਚੈਨ ਸਿੰਘ ਦੀ ਮਾਤਾ ਦੇ ਖਿਲਾਫ ਹੀ ਚਲਾਨ ਪੇਸ਼ ਕੀਤਾ ਗਿਆ ਸੀ। ਤੇ ਹੁਣ ਇਸ ਮਾਮਲੇ ਦੇ ਵਿੱਚ ਵੀ FIR ਜਿਹੜੀ ਆ ਉਹ ਦਰਜ ਕਰ ਲਈ ਗਈ ਹੈ ਸੁਖਚੈਨ ਸਿੰਘ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ, ਤੇ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸਾਰੇ CCTV ਖੰਗਾਲੇ ਜਾ ਰਹੇ ਨੇ ਤੇ ਕਿਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਕਿਵੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਕਿਹੜੇ-ਕਿਹੜੇ ਲੋਕ ਇਸ ਦੇ ਵਿੱਚ ਸ਼ਾਮਲ ਸੀ, ਕਿਉਂਕਿ ਗਿਣਤੀ ਜਿਹੜੀ ਹੈ ਤਿੰਨ ਦੀ ਉਹ ਤਾਂ ਸਾਹਮਣੇ ਆ ਚੁੱਕੀ ਹੈ, ਉਸ ਦੇ ਪਿੱਛੇ ਕੌਣ ਸੀਗਾ ਇਸ ਦਾ ਪਤਾ ਲਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਲੁੱਟ ਖੋਹ ਦਾ ਮਾਮਲਾ ਪਹਿਲੀ ਨਜ਼ਰੇ ਇਹ ਨਹੀਂ ਲੱਗਦਾ। ਜਿਸ ਢੰਗ ਦੇ ਨਾਲ ਇਹ ਹਮਲਾਵਰ ਆਏ ਨੇ ਉਹ ਬਿਲਕੁਲ ਸਿੱਧੇ ਤੌਰ ਤੇ ਸੁਖਚੈਨ ਸਿੰਘ ਨੂੰ ਟਾਰਗੇਟ ਕਰਦੇ ਨੇ, ਉਸ ਦੇ ਹੀ ਗੋਲੀਆਂ ਚਲਾਉਂਦੇ ਨੇ। ਬਹੁਤ ਵੱਡਾ ਇਹ ਘਰ ਹੈ। ਸੁਖਚੈਨ ਸਿੰਘ NRI ਨੇ, ਅਮਰੀਕਾ ਤੋਂ ਵਾਪਸ ਪੰਜਾਬ ਪਰਤੇ ਹੋਏ ਸੀ। ਮਰਸੀਡੀਜ਼ ਗੱਡੀ ਉਹਨਾਂ ਦੇ ਵੱਲੋਂ ਲਈ ਗਈ ਸੀ। ਪਿੰਡ ਦਬੁਰਜੀ ਦੇ ਵਿੱਚ ਹੀ ਉਹ ਰਹਿੰਦੇ ਨੇ ਆਪਣੇ ਪਰਿਵਾਰ ਦੇ ਨਾਲ। ਤੇ ਇਸ ਦੌਰਾਨ ਸਵੇਰ ਵੇਲੇ ਜਦੋਂ ਸੁਖਚੈਨ ਸਿੰਘ ਨੇ ਜਿੰਮ ਲਈ ਜਾਣਾ ਸੀ ਤੇ ਬੱਚੇ ਜਿਹੜੇ ਨੇ ਹਾਲੇ ਉੱਠੇ ਹੀ ਸੀ, ਪਰਿਵਾਰ ਉੱਠਿਆ ਹੀ ਸੀ, ਸਵੇਰੇ ਸਵੇਰੇ 7:05 ਦਾ ਸਮਾਂ ਸੀ, ਮਾਤਾ ਉਹਨਾਂ ਦੇ ਕਿਚਨ 'ਚ ਸੀਗੇ। ਤਾਂ ਇਸ ਦੌਰਾਨ ਬਾਈਕ ਤੇ ਦੋ ਹਮਲਾਵਰ ਆਉਂਦੇ ਨੇ, ਤੁਰੰਤ ਐਂਟਰ ਕਰਦੇ ਨੇ ਤੇ ਸੁਖਚੈਨ ਸਿੰਘ ਦੇ ਨਾਲ ਗੱਡੀ ਦੇ ਬਾਰੇ ਪੁੱਛ ਪੜਤਾਲ ਕਰਦੇ ਨੇ, ਆਰਸੀ ਕਿੰਨੇ ਦੀ ਬਣੀ ਆ, ਹੋਰ ਕਾਗਜ਼ਾਂ ਬਾਰੇ ਪੁੱਛਦੇ ਨੇ। ਤਾਂ ਇਸ ਦੌਰਾਨ ਸੁਖਚੈਨ ਸਿੰਘ ਉਸ ਦਾ ਵਿਰੋਧ ਕਰਦਾ, ਤਾਂ ਤੁਰੰਤ ਜਿਹੜੇ ਹਮਲਾਵਰ ਨੇ ਉਹ ਪਿਸਤੌਲ ਤਾਣ ਲੈਂਦੇ ਨੇ ਸੁਖਚੈਨ ਸਿੰਘ ਦੇ ਤੇ ਉਸ ਨੂੰ ਅੰਦਰ ਤੱਕ ਲੈ ਆਉਂਦੇ ਨੇ। ਉਸ ਦੇ ਕੰਨ ਪੱਟੀ ਤੇ ਪਿਸਤੌਲ ਰੱਖ ਕੇ ਅੰਦਰ ਤੱਕ ਲੈ ਆਉਂਦੇ ਨੇ, ਜਿਸ ਤੋਂ ਬਾਅਦ ਅੰਦਰ ਆ ਕੇ ਗੋਲੀਆਂ ਚਲਾ ਦਿੰਦੇ ਨੇ। ਦੋ ਗੋਲੀਆਂ ਚਲਾਉਣ ਲੱਗਦੀਆਂ ਨੇ ਸੁਖਚੈਨ ਸਿੰਘ ਦੇ, ਕੁੱਲ ਤਿੰਨ ਗੋਲੀਆਂ ਚਲਾਉਂਦੇ ਨੇ। ਤੇ ਇਸ ਦੌਰਾਨ ਫਾਇਰ ਤਾਂ ਉਹਨਾਂ ਦੇ ਵੱਲੋਂ ਹੋਰ ਵੀ ਕੀਤੇ ਜਾਣੇ ਸੀ, ਪਰ ਇਸ ਦੌਰਾਨ ਉਹਨਾਂ ਦੀ ਪਿਸਤੌਲ ਜਿਹੜੀ ਹੈ ਉਹ ਅੜ ਜਾਂਦੀ ਹੈ, ਵੈਪਨ ਜਿਹੜਾ ਹੈ ਉਹ ਅੜ ਜਾਂਦਾ ਤੇ ਗੋਲੀ ਨਹੀਂ ਚੱਲਦੀ।
ਦੋ ਗੋਲੀਆਂ ਸੁਖਚੈਨ ਸਿੰਘ ਦੇ ਲੱਗੀਆਂ ਨੇ, ਜ਼ੇਰੇ ਇਲਾਜ ਨੇ ਹਸਪੀਟਲ ਦੇ ਵਿੱਚ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ। ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਪਹੁੰਚੇ ਨੇ, ਹੋਰ ਜਿਹੜੇ ਪੁਲਿਸ ਦੇ ਉੱਚ ਅਧਿਕਾਰੀ ਉਹ ਪਹੁੰਚੇ ਨੇ। ਪੂਰੀ ਤਰ੍ਹਾਂ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਇੱਕ ਇੱਕ ਪਹਿਲੂ ਤੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਹਰ ਚੀਜ਼ ਨੂੰ ਬਰੀਕੀ ਦੇ ਨਾਲ ਦੇਖਿਆ ਜਾ ਰਿਹਾ ਹੈ ਤੇ ਪਰਿਵਾਰ ਦੇ ਬਿਆਨ ਵੀ ਦਰਜ ਕੀਤੇ ਗਏ ਨੇ, ਮਾਤਾ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਜਦੋਂ ਸੁਖਚੈਨ ਸਿੰਘ ਦੀ ਹਾਲਤ ਸਥਿਰ ਹੋ ਜਾਏਗੀ ਤਾਂ ਉਹਨਾਂ ਤੋਂ ਵੀ ਬਿਆਨ ਲਏ ਜਾਣਗੇ, ਜਿਸ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ। ਪਰ ਪੁਲਿਸ ਦਾ ਦਾਅਵਾ ਹੈ ਕਿ ਜਲਦੀ ਹੀ ਇਹਨਾਂ ਹਮਲਾਵਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਦੂਜੇ ਪਾਸੇ DGP ਗੌਰਵ ਯਾਦਵ ਦੇ ਵੱਲੋਂ ਵੀ ਘਟਨਾ ਨੂੰ ਤੁਰੰਤ ਹੱਲ ਕਰਨ ਦੇ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਸਖਤੀ ਦੇ ਨਾਲ ਨਿਪਟਿਆ ਜਾਵੇ, ਜਲਦ ਹਮਲਾਵਰਾਂ ਨੂੰ ਕਾਬੂ ਕੀਤਾ ਜਾਵੇ। ਇਹ ਪੂਰੀ CCTV video ਜਿਸ ਦੌਰਾਨ ਇਹ ਹਮਲਾਵਰ ਆਉਂਦੇ ਨੇ।
घर में माहौल।
ਉਹ ਨਾ ਬਾਹਰ से ले आए अंदर, अंदर ले आके उधर चले थे। मेरे पापा वेपन लेने चले थे और जब उनने कह दिया ना वेपन लेने जाएंगे, फिर वो इधर लेके आ गए। फिर
तब आपने जब वो घर में एंटर हुए, कितने जाने थे, बता सकते?
दो जने थे।
दो जने थे। उन्होंने पहले से ही वेपन पकड़ा हुआ था या घर पे आके वेपन?
घर पे आके निकाला।
तब आपने जैसे उनको रिक्वेस्ट भी की कि मत चलाओ, गोली मत चलाओ, फिर भी वो माने नहीं आपकी बात?
यस।
तो क्या तब आप क्या कर रहे थे घर में पहले, उनके आने से पहले सब क्या क्या कर रहे थे, कौन कहाँ कहाँ पे था?
मम्मा मेरे काम कर रहे थे, मैं बुरश करने लगा था, वो उधर से आ गए।
तो उन्होंने आते सीधा ही पहले गेट से एंटर हुए और साथ में फिर क्या किया क्या उन्होंने, कुछ बताया?
नहीं।
क्या क्या देखा था आपने?
पहले मेरे पापा इधर को गए, फिर उधर को उनने जाने नहीं दिया, फिर इधर लेके आए।
तो पापा आपके घर में अपना बेडरूम में थे या बाहर से उन्होंने आके उनको आवाज मारी?
बाहर थे, बाहर थे।
पापा बाहर थे आपके। हाँ। तो आपने उनको क्या बोला जो फायर करने आए थे? तो उन्होंने जैसे वेपन निकाले, आपने देखा कि इन्होंने तो वेपन अपना निकाल ली पिस्टल, तो आपने उनको क्या बोला फिर?
मैंने कहा कि मत चलाओ।
हाँ, बट वो नहीं माने।
यस।
उसके बाद फिर पापा को यहाँ से फिर हॉस्पिटल शिफ्ट लेके। हाँ। तो पहले उन्होंने आते कोई कह सकते हैं कोई झगड़ा करने की या मारने की और किसी को भी कोई कुछ चोट पहुंचाने की कोशिश की?
और किसी को नहीं की, उनका टारगेट वही था।
पापा ही थे आपके?
हाँ जी।
ਤਾਂ ਬਿਲਕੁਲ ਇਹ ਹੈ ਅਗਮਜੋਤ ਸਿੰਘ, ਸੁਖਚੈਨ ਸਿੰਘ ਹੋਣਾ ਦਾ ਪੁੱਤਰ ਹੈ।
ਇਹ ਸੁਖਚੈਨ ਸਿੰਘ ਇੱਕ ਇੱਥੋਂ ਦਾ ਵਸਨੀਕ ਹੈਗਾ, ਇਹ ਅਮਰੀਕਾ ਰਹਿੰਦਾ ਗਾ। ਇਹ ਇੱਥੇ ਆਇਆ ਵਾ ਸੀਗਾ। ਇਹਨੂੰ ਸਵੇਰੇ ਕੋਈ ਦੋ ਬੰਦੇ, ਤਿੰਨ ਬੰਦੇ ਬੇਸਿਕਲੀ ਆਏ ਸੀ, ਦੋ ਬੰਦੇ ਅੰਦਰ ਆਏ। ਉਹਨਾਂ ਨੇ ਆ ਕੇ ਇਹਦੇ ਨਾਲ ਇਹਦੇ ਪਿਸਤੌਲ ਇਹਦੇ ਲਾ ਕੇ, ਕੰਨ ਤੇ ਲਾ ਕੇ ਇਹਨੂੰ ਅੰਦਰ ਲੈ ਕੇ ਗਏ ਨੇ ਤੇ ਜਿਉਂ ਹੀ ਇਹਨੇ ਉਹ ਰਿਐਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਇਹਦੇ ਗੋਲੀ ਮਾਰੀ ਆ, ਜਿਹੜੇ ਇਹਦੇ ਕੰਨ 'ਚ ਲੱਗ ਕੇ ਜਬਾੜੇ 'ਚ ਲੱਗੀ ਆ ਤੇ ਦੂਸਰੀ ਗੋਲੀ ਬਾਂਹ 'ਚ ਲੱਗੀ ਆ। ਤੇ ਅਸੀਂ ਜਿਹੜੀਆਂ CCTV footage ਦੇ ਆਧਾਰ ਤੇ ਤੇ ਹੋਰ ਟੈਕਨੀਕਲ ਇਨਪੁਟਸ ਦੇ ਆਧਾਰ ਤੇ ਪ੍ਰੋਫੈਸ਼ਨਲੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਹਨਾਂ ਦੀ ਮਾਤਾ ਦੇ ਬਿਆਨਾਂ ਤੇ FIR ਦਰਜ ਹੋ ਗਈ ਆ। FIR ਦੇ ਵਿੱਚ ਜਿਹੜਾ ਇਹਨਾਂ ਨੇ ਜ਼ਿਆਦਾ ਕਲੇਮ ਕੀਤਾਗਾ, ਇਹਦੀ ਵਾਈਫ ਨੇ ਪਹਿਲਾਂ ਸੁਸਾਈਡ ਕਰ ਲਿਆ ਸੀ। ਉਹ ਸੁਸਾਈਡ ਦਾ ਇਹ ਜਿਹੜਾ ਜ਼ਖਮੀ ਹੋਇਆ, ਇਹਦੇ ਤੇ ਇਹਦੇ ਭਰਾ ਤੇ, ਪਲੱਸ ਇਹਦੀ ਮਾਤਾ ਤੇ, ਪਲੱਸ ਇਹਦੀ ਸਿਸਟਰ ਤੇ, ਇਹ ਚਾਰਾਂ ਬੰਦਿਆਂ ਤੇ ਇੱਕ FIR ਦਰਜ ਹੋਈ ਸੀ ਉਸ ਵੱਲੋਂ। ਉਹ ਕਿਉਂਕਿ ਉਹ ਤਿੰਨੇ ਬੰਦੇ ਬਾਹਰ ਸੀ, ਉਹ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਦਾ ਕੋਈ ਰੋਲ ਨਹੀਂ ਹੋਣਾ ਪਾਇਆ ਗਿਆ ਸੀ। ਸਿਰਫ ਮਾਤਾ ਦਾ ਜਿਹੜਾ ਚਲਾਨ ਦਿੱਤਾ ਗਿਆ ਸੀ, ਉਹ ਦਸੰਬਰ 22 ਚ ਇਹਦੀ ਪਹਿਲੀ ਵਾਈਫ ਦੀ ਡੈਥ ਹੋਈ ਸੀ। ਫॉर that reasons ਇਹ ਸਸਪੈਕਟ ਕਰਦੇ ਆ ਵੀ ਸਾਨੂੰ ਉਹਨਾਂ ਤੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ ਤੇ ਇਹ ਉਹਨਾਂ ਦੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਇਹ ਕਹਿੰਦੇ ਸਾਡੇ ਹਿਸਾਬ ਨਾਲ ਉਹਨਾਂ ਨੇ ਕੀਤਾ। ਅਸੀਂ ਇਨਵੈਸਟੀਗੇਸ਼ਨ ਨੂੰ ਓਪਨ ਮਾਈਂਡ ਨਾਲ ਸਾਰੇ ਪੱਖਾਂ ਨੂੰ ਦੇਖ ਕੇ ਵੀ ਆਰ ਇਨਵੈਸਟੀਗੇਟਿੰਗ। ਸਾਡੀਆਂ ਪ੍ਰੋਫੈਸ਼ਨਲ ਟੀਮਸ ਸਾਰੇ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਇਹਨੂੰ ਛੇਤੀ ਟ੍ਰੇਸ ਕਰ। ਵਿਹੜੇ 'ਚ ਆ ਕੇ ਗੱਡੀ ਗੁੱਡੀ ਪੁੱਛਣ ਦੇ ਬਹਾਨੇ ਆ ਕੇ ਉਹਨਾਂ ਨੇ ਮੁੜ ਕੇ ਹੌਲੀ ਹੌਲੀ ਅੰਦਰ ਲੈ ਗਿਆ ਤੇ ਇੱਥੇ ਉਹਨਾਂ ਨੇ ਗੋਲੀ।
Airport. Call 92074 92074.
इस न्यूज हेडलाइंस के प्रायोजक।
Aerotro Homes near Mohali Airport. Call 92074 92.